ਡੇਰਾ ਪ੍ਰੇਮੀ pardeep ਕਲੇਰ ਦੀ ਇੰਟਰਵਿਊ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਖਾਸ ਕਰਕੇ ਅਕਾਲੀ ਦਲ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਵੱਧ ਗਈਆਂ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹੁਣ ਉਹਦੇ ਤੇ ਖੁਦ ਸਾਹਮਣੇ ਆ ਕੇ ਸਪਸ਼ਟੀਕਰਨ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਦੀਆਂ ਵਧੀਆਂ ਮੁਸ਼ਕਲਾਂ ਸੁਖਬੀਰ ਬਾਦਲ ਦੇ ਉਸ ਸਪਸ਼ਟੀਕਰਨ ਦੇ ਨਾਲ ਘਟ ਜਾਣਗੀਆਂ। ਸੁਖਬੀਰ ਸਿੰਘ ਬਾਦਲ ਦਾ ਉਹ ਸਪਸ਼ਟੀਕਰਨ ਕਿਸੇ ਤਰੀਕੇ ਦੇ ਨਾਲ ਸੰਗਤ ਦੇ ਵਿੱਚ ਪ੍ਰਵਾਨ ਹੋਊਗਾ, ਲੋਕਾਂ 'ਚ ਪ੍ਰਵਾਨ ਹੋਊਗਾ? ਕੀ ਕਹਿੰਦੇ ਆ ਸੁਖਬੀਰ ਸਿੰਘ ਬਾਦਲ, ਉਸ ਗੱਲਬਾਤ ਕਰਾਂਗੇ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਕੱਲ ਬਾਗੀ ਆਗੂ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਦੇ ਵਿੱਚੋਂ ਕੱਢਿਆ, ਉਹਨਾਂ ਨੇ ਵੀ ਹੁਣ ਬਹੁਤ ਵੱਡੇ ਜਿਹੜੇ ਖੁਲਾਸੇ ਵੀ ਕੀਤੇ ਆ ਔਰ ਅੱਗੋਂ ਟੁੱਟ ਟੁੱਟ ਵੀ ਪਏ ਆ। ਕੀ ਕੁਝ ਕਹਿੰਦੇ ਆ ਔਰ ਉਹਨਾਂ ਦਾ ਅਗਲਾ ਐਕਸ਼ਨ ਪਲਾਨ ਕੀ ਆ, ਉਸ ਤੇ ਵੀ ਗੱਲ ਕਰਾਂਗੇ। ਨਾਲ ਹੀ ਨਾਲ ਗੱਲਬਾਤ ਜਿਹੜੀ ਹੈ ਕਰਾਂਗੇ ਕਿ Bhagwant Maan ਆਪਣੀ ਹੀ ਕਹੀ ਗੱਲ ਤੋਂ ਕਿਵੇਂ ਮੁੱਕਰ ਰਹੇ ਨੇ ਤੇ ਕਿਵੇਂ ਉਹਨਾਂ ਦਾ ਬਿਆਨ ਸਿਰਫ ਬਿਆਨ ਹੀ ਰਹਿ ਰਿਹਾ ਹੈ ਔਰ ਹਕੀਕਤ ਦੇ ਵਿੱਚ ਕੁਝ ਨਹੀਂ ਹੋ ਰਿਹਾ, ਉਸ ਤੇ ਵੀ ਗੱਲ ਕਰਾਂਗੇ। ਔਰ ਉਧਰ ਪੰਜਾਬ ਦੇ ਐਮਐਲਏ ਮੰਤਰੀ ਧਰਨੇ ਤੇ ਬਹਿ ਗਏ, ਕਿਉਂ ਬੈਠੇ ਐਮਐਲਏ ਮੰਤਰੀ ਧਰਨੇ ਤੇ, ਉਸ ਤੇ ਵੀ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਪ੍ਰਦੀਪ ਸਿੰਘ ਜਿਹੜਾ ਪ੍ਰਦੀਪ ਕਲੇਰ ਹੈ, ਉਹਦੇ ਵੱਲੋਂ ਜਿਹੜੇ ਇੱਕ ਇੰਟਰਵਿਊ ਦਿੱਤੀ ਜਾਂਦੀ ਹੈ, ਆਪਾਂ ਦੇਖਿਆ ਕਿ ਉਹਦੇ ਤੇ ਬਹੁਤ ਵੱਡੇ ਖੁਲਾਸੇ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਕਿ ਜਿਹੜਾ ਉਹਨਾਂ ਨੇ ਮੁਲਾਕਾਤਾਂ ਲਗਾਤਾਰ ਕੀਤੀਆਂ ਉਹਦੇ ਡੇਰਾ ਮੁਖੀ ਦੇ ਨਾਲ, ਤਾਂ ਉਸ ਤੋਂ ਬਾਅਦ ਸੁਖਬੀਰ ਬਾਦਲ ਅਕਾਲੀ ਦਲ ਦੇ ਸਮੁੱਚੀ ਲੀਡਰਸ਼ਿਪ ਜਿਹੜੀ ਉਹ ਨਿਸ਼ਾਨੇ ਤੇ ਆ ਗਈ ਸੀਗੀ। ਤੇ ਉਸ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਸਾਹਮਣੇ ਆਏ ਹੈ। ਉਹ ਕਹਿੰਦੇ ਕਿ ਇੱਕ ਵਾਰੀ ਉਹ ਜਿੱਥੇ ਮੈਂ ਪੇਸ਼ ਹੋਇਆ ਅਕਾਲ ਤਖਤ ਸਾਹਿਬ ਦੇ ਅੱਗੇ, ਉੱਥੋਂ ਇੱਕ ਵਾਰੀ ਫੈਸਲਾ ਆ ਜਾਵੇ ਤਾਂ ਕਹਿੰਦੇ ਮੈਂ ਫਿਰ ਇਸ ਪਾਪੀ ਦੇ ਵਿਰੁੱਧ ਸਖਤ ਕਾਰਵਾਈ ਜਿਹੜਾ ਉਹ ਕਰਾਂਗਾ। ਕੀ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਇਸ ਸਪਸ਼ਟੀਕਰਨ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਘਟਣਗੀਆਂ, ਕਿ ਲੋਕ ਉਹਨਾਂ ਦਾ ਸਪਸ਼ਟੀਕਰਨ ਮੰਨਣਗੇ? ਜੀ
ਅ ਸੁਖਵਿੰਦਰ ਜੀ, ਕੱਲ੍ਹ ਦਾ ਜਦੋਂ ਪ੍ਰਦੀਪ ਕਲੇਰ ਦੀ ਇੱਕ ਇੰਟਰਵਿਊ ਨਿੱਜੀ ਚੈਨਲ ਤੇ ਹੁੰਦੀ ਹੈ, ਬਾਅਦ ਦੇ ਵਿੱਚ ਇੱਕ ਨੈਸ਼ਨਲ ਚੈਨਲ ਤੇ ਵੀ ਹੁੰਦੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਪੰਜਾਬ ਦੀ ਅਕਾਲੀ ਸਿਆਸਤ ਦੇ ਵਿੱਚ ਘਮਸਾਨ ਜਿਹੜਾ ਉਹ ਮਚਿਆ ਆ। ਹਰ ਪਾਸੇ ਤਾਪੋ ਧਾਰ ਜਿਹੜੀ ਸਥਿਤੀ ਜਿਹੜੀ ਉਹ ਸਿੱਧੂ ਸਾਹਿਬ ਲੱਗ ਰਹੀ ਹੈ। ਕੱਲ੍ਹ ਜਦੋਂ ਇਹ ਇੰਟਰਵਿਊ ਆਉਂਦੀ ਆ ਤਾਂ shrimoni akali dal ਵੱਲੋਂ ਦੋ ਪ੍ਰੈਸ ਕਾਨਫਰੰਸਾਂ ਜਿਹੜੀਆਂ ਉਹ ਕਰ ਦਿੱਤੀਆਂ ਜਾਂਦੀਆਂ ਨੇ। ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਦੀ ਪ੍ਰੈਸ ਕਾਨਫਰੰਸ ਆਉਂਦੀ ਹੈ, ਦੂਜੇ ਪਾਸੇ ਮਹੇਸ਼ਇੰਦਰ ਗਰੇਵਾਲ ਦੀ ਪ੍ਰੈਸ ਕਾਨਫਰੰਸ ਆਉਂਦੀ ਹੈ, ਤੇ ਫਿਰ ਅਖੀਰ ਤੇ ਜਿਹੜਾ ਇੱਕ ਟਵੀਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਆਉਂਦਾ ਬਿਆਨ ਦੇ ਰੂਪ ਦੇ ਵਿੱਚ, ਜਿਹਦੇ ਵਿੱਚ ਉਹ ਸਾਰੇ ਦੋਸ਼ਾਂ ਤੋਂ ਇਨਕਾਰ ਕਰਦੇ ਆ ਔਰ ਕਹਿੰਦੇ ਨੇ ਕਿ ਹਾਂ ਵੀ ਇੱਕ ਵਾਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋ ਜਾਵਾਂ, ਬਾਅਦ ਵਿੱਚ ਮੈਂ ਇਸ ਵਿਅਕਤੀ ਦੇ ਨਾਲ ਨਜਿੱਠਾਂਗਾ ਜੋ ਕੁਝ ਇਹ ਗੱਲ ਕੀਤੀ, ਔਰ ਬਾਕੀ ਉਹਨਾਂ ਨੇ ਸਾਰੇ ਦੋਸ਼ਾਂ ਨੂੰ ਨਕਾਰਿਆ ਹੈਗਾ। ਹੁਣ ਸਿੱਧੂ ਸਾਹਿਬ, ਦੋਸ਼ਾਂ ਨੂੰ ਨਕਾਰਨਾ, ਦੂਜੇ ਪਾਸੇ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸਾਂ ਕਰਨੀਆਂ, ਇੱਕ ਗੱਲ ਤੇ ਇਹ ਸਾਫ਼ ਦਰਸਾਉਂਦਾ ਕਿ ਇਸ ਵੇਲੇ ਅਕਾਲੀ ਦਲ ਦੇ ਵਿੱਚ ਘਬਰਾਹਟ ਦੀ ਸਥਿਤੀ ਹੈ, ਪੈਨਿਕ ਜਿਹੜਾ ਉਹ ਫੈਲਿਆ, ਕਿਉਂਕਿ ਜਿਮਨੀ ਚੋਣਾਂ ਸਿਰ ਤੇ ਆ, ਦੂਸਰੇ ਬੰਨੇ ਬਾਗੀ ਧੜੇ ਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਚੁੱਕਾ, ਉਹਦੇ ਨਾਲ ਹੀ ਨਾਲ ਅਕਾਲ ਤਖਤ ਸਾਹਿਬ ਉੱਤੇ ਸੁਖਬੀਰ ਸਿੰਘ ਬਾਦਲ ਦੀ ਪੇਸ਼ੀ ਆਉਂਦਿਆਂ ਦਿਨਾਂ 'ਚ ਹੋ ਸਕਦੀ ਆ, ਤੇ ਉਦੋਂ ਇਹ ਪ੍ਰਦੀਪ ਕਲੇਰ ਦਾ ਇਹ ਜਿਹੜਾ ਬੰਬ ਆਣ ਕੇ ਡਿੱਗਦਾ, ਇਹ ਨਿਰਸੰਦੇਹ ਸੁਖਬੀਰ ਸਿੰਘ ਬਾਦਲ ਵਾਸਤੇ ਤਾਂ ਸਿੱਧੂ ਸਾਹਿਬ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਕਰਦਾ ਹੀ ਕਰਦਾ। ਤੁਹਾਡਾ ਪ੍ਰਸ਼ਨ ਹੈ ਕਿ ਲੋਕਾਂ ਨੂੰ ਇਸ ਤੇ ਯਕੀਨ ਹੋਵੇਗਾ? ਸਿੱਧੂ ਸਾਹਿਬ, ਜੇ ਲੋਕਾਂ ਦੀ ਤੁਸੀਂ ਗੱਲ ਕਰਦੇ ਜੇ ਤਾਂ ਲੋਕਾਂ ਨੂੰ ਸਿੱਧੂ ਸਾਹਿਬ ਯਕੀਨ ਜਿਹੜਾ ਉਹ ਤੁਸੀਂ ਇਹਨਾਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਚੋਣਾਂ ਦੇ ਮਾਹੌਲ 'ਚ ਤੁਸੀਂ ਦੇਖ ਲਓ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇਹ ਗੱਲਾਂ ਉੱਠ ਕੇ ਰਹੀਆਂ ਨੇ, ਚਾਹੇ ਬੇਅਦਬੀ ਦਾ ਸੰਬੰਧ ਹੋਵੇ, ਚਾਹੇ ਗੋਲੀकांड ਦਾ ਸੰਬੰਧ ਹੋਵੇ, ਚਾਹੇ ਮਾਫੀ ਦਾ ਸੰਬੰਧ ਹੋਵੇ, ਮੋੜ ਘੋੜ ਕੇ ਹਰ ਸਥਿਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਕਟਹਿਰੇ ਵਿੱਚ ਖੜਾ ਕੀਤਾ ਜਾਂਦਾ ਰਿਹਾ ਬਤੌਰ ਡਿਪਟੀ ਮੁੱਖ ਮੰਤਰੀ, ਬਤੌਰ ਗ੍ਰਹਿ ਮੰਤਰੀ, ਜਦੋਂ ਉਹ ਰਹੇ ਨੇ ਬਾਦਲ ਸਰਕਾਰ ਦੇ ਵਿੱਚ। ਤਾਂ ਉਸ ਸਥਿਤੀ ਦੇ ਵਿੱਚ ਤਾਂ ਸਿੱਧੂ ਸਾਹਿਬ ਲੋਕਾਂ ਅਸੀਂ ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਜੋ ਕੁਝ ਧਾਰਨਾ ਬਣ ਚੁੱਕੀ ਆ ਜਾਂ shrimoni akali dal ਦੇ ਪ੍ਰਤੀ ਜੋ, ਉਸ ਦਾ ਨਤੀਜਾ ਦੋ ਹਜ਼ਾਰ ਸਤਾਰਾਂ 'ਚ ਵੀ ਸਾਹਮਣੇ ਆਉਂਦਾ, ਦੋ ਹਜ਼ਾਰ ਉੱਨੀ 'ਚ ਵੀ ਆਉਂਦਾ, ਦੋ ਹਜ਼ਾਰ ਬਾਈ 'ਚ ਵੀ ਆਉਂਦਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਆਉਂਦਾ। ਸੋ ਲੋਕ ਤਾਂ ਸੁਖਬੀਰ ਸਿੰਘ ਬਾਦਲ ਦੇ ਇਸ ਸੰਤੁਸ਼ਟੀ ਜਵਾਬ ਜੋ ਮਰਜ਼ੀ ਵਰਸ਼ਨ ਦੇਣ, ਜੋ ਲੋਕਾਂ ਦੇ ਮਨਾਂ 'ਚ ਧਾਰਨਾ ਸਿੱਧੂ ਸਾਹਿਬ ਬਣ ਚੁੱਕੀ ਆ, ਧਾਰਨਾ ਉਹੀ ਆ ਕੱਲ ਜਿਹੜੀ ਆ ਉਹ ਰੂਪ 'ਚ ਦਿੱਤੀ, ਚਾਹੇ ਬੇਅਦਬੀ ਦੇ ਸੰਬੰਧ ਵਿੱਚ ਹੋਵੇ। ਹੁਣ ਸਭ ਤੋਂ ਵੱਡਾ ਅਕਾਲੀ ਦਲ ਦੇ ਉੱਤੇ ਜਿਹੜਾ ਦੋਸ਼ ਲੱਗਦਾ ਰਿਹਾ ਬੇਅਦਬੀ ਜਿਹੜੀ ਗੋਲੀ ਗੋਲੀ ਕਾਂਡ ਦਾ ਸੰਬੰਧਿਤ ਜਿਹੜੀ ਗੱਲ ਹੈਗੀ ਹੈ, ਲੋਕ ਸਿੱਧੂ ਸਾਹਿਬ ਉਹ ਚੀਜ਼ ਨੂੰ ਲੈ ਕੇ ਅੱਜ ਤੱਕ shrimoni akali dal ਦੇ ਨਾਲ, ਮੈਂ ਕਈ ਵਾਰੀ ਅੱਗੇ ਵੀ ਗੱਲ ਕੀਤੀ ਹੈ, shrimoni akali dal ਨਾਲ ਉਹ ਕਦੇ ਨਾਰਾਜ਼ ਨਹੀਂ ਰਹੇ। ਹਾਂ, ਬਾਦਲ ਪਰਿਵਾਰ ਨਾਲ ਜਾਂ ਉਸ ਵਕਤ ਦੇ ਡਿਪਟੀ ਮੁੱਖ ਮੰਤਰੀ ਜਿਨ੍ਹਾਂ ਨੇ ਠੀਕ ਭੂਮਿਕਾ ਨਹੀਂ ਨਿਭਾਈ, ਉਹਨਾਂ ਨਾਲ ਉਹ ਹਮੇਸ਼ਾ ਨਾਰਾਜ਼ਗੀ ਰਹੀ ਹੈ ਤੇ ਜਿਸ ਦਾ ਸਿੱਟਾ shrimoni akali dal ਨੂੰ ਸਮੇਂ-ਸਮੇਂ ਤੇ ਭੁਗਤਣਾ ਪਿਆ ਹੈਗਾ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੁਦਰਤੀ ਆ ਉਹਨਾਂ ਨੇ ਇਹੋ ਕਹਿਣਾ ਸੀ ਕਿ ਹਾਂ ਵੀ ਮੈਂ ਕਦੇ ਨਹੀਂ ਮਿਲਦਾ ਰਿਹਾ, ਪਰ ਜਦੋਂ ਕਿ ਦੂਜੇ ਪਾਸੇ ਆ ਬੜੇ ਲੋਕਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ, ਰਵਿੰਦਰ ਸਿੰਘ ਦਾ ਬਿਆਨ ਵੀ ਆ ਗਿਆ ਜਿਹੜਾ shrimoni akali dal ਉੱਨੀ ਸੌ ਵੀਹ ਦੇ ਪ੍ਰਧਾਨ ਨੇ, ਦੂਜੇ ਪਾਸੇ ਵਡਾਲਾ ਹੋਣੀ ਜਿਹੜੇ ਗਰੁੱਪ ਨੇ ਉਹਨਾਂ ਨੇ ਵੀ ਇੰਨੀ ਗੱਲ ਕਹਿ ਦਿੱਤੀ ਹੈ। ਹੁਣ ਤਾਂ ਇਹਦੇ ਉੱਤੇ ਸਿਆਸੀ ਘਮਸਾਨ ਤਾਂ ਸਿੱਧੂ ਸਾਹਿਬ ਮੱਚ ਹੀ ਗਿਆ, ਤਾਂ ਜਿਹੜਾ ਸਿਆਸੀ ਘਮਸਾਨ ਆ ਅਗਲੇ ਦਿਨਾਂ 'ਚ ਹੋਰ ਤਿੱਖਾ ਹੋਣਾ। ਸੁਖਬੀਰ ਸਿੰਘ ਹੋਣਾ ਵੱਲੋਂ ਇਹ ਸੁਭਾਵਿਕ ਆ ਕਿ ਉਹ ਇੰਨੀ ਗੱਲ ਥੋੜਾ ਕਰੀ ਕਹਿ ਸਕਦੇ ਕਿ ਹਾਂ ਵੀ ਮੈਂ ਮਿਲਦਾ ਰਿਹਾ, ਇਹਦੇ 'ਚ ਕੋਈ ਉਹਨਾਂ ਨੇ ਤਾਂ ਡਿਨਾਈ ਕਰਨਾ ਹੀ ਕਰਨਾ ਸੀ। ਗੱਲ ਹੈਗੀ ਹੈ ਕਿ ਇਹਦੀ ਸੱਚ ਦੀ ਤਹਿ ਜਿਹੜੀ ਹੈ ਉਹ ਕੀ ਹੈ। ਹੁਣ ਕੱਲ
ਉਹ ਪਰ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਿਹਾ ਕਿ ਇੱਕ ਵਾਰੀ ਉਧਰੋਂ ਫੈਸਲਾ ਆ ਜਾਵੇ ਤੇ ਮੈਂ ਇਹ ਤੇ ਸਖਤ ਕਾਰਵਾਈ ਕਰਾਵਾਂਗਾ, ਕੱਲ ਨੂੰ ਕੋਈ ਮਾਣਹਾਨੀ ਵਗੈਰਾ ਪਾਉਂਦੇ ਆ ਜਾਂ ਕੁਝ ਵੀ ਪਾਉਂਦੇ ਆ ਤਾਂ ਫਿਰ ਪ੍ਰਦੀਪ ਕਲੇਰ ਨੂੰ ਵੀ ਸਾਬਤ ਕਰਨਾ ਜਿਹੜਾ ਉਹ ਮੁਸ਼ਕਲ ਹੋ ਜਾਊਗਾ, ਕਿਉਂਕਿ ਕੱਲ ਅਰਸ਼ਦੀਪ ਕਲੇਰ ਹੋਣਾ ਨੇ ਵੀ ਇਹ ਗੱਲ ਕਹੀ ਹੈ ਕਿ ਜਦੋਂ ਜਿਹੜੀਆਂ ਤਰੀਕਾਂ ਦੇ ਵਿੱਚ ਗੱਲ ਕਰ ਰਿਹਾ ਪ੍ਰਦੀਪ ਕਲੇਰ ਕਿ ਇਸ ਤਰੀਕ ਨੂੰ ਮਿਲਿਆ, ਕਹਿੰਦੇ ਉਸ ਦਿਨ ਸਾਡਾ ਲੰਬੀ ਦੇ ਵਿੱਚ ਰੋਡ ਸ਼ੋਅ ਸੀ, ਉਸ ਤੋਂ ਅਗਲੀ ਤਰੀਕ ਦੀ ਜਿਹੜੀ ਗੱਲ ਕਰ ਰਹੇ ਆ ਉਸ ਦਿਨ ਕਹਿੰਦੇ ਅਸੀਂ ਦਰਬਾਰ ਸਾਹਿਬ ਗਏ ਹੋਏ ਸੀਗੇ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਉਹ ਕਰ ਰਹੇ ਆ, ਤਾਂ ਫਿਰ ਪ੍ਰਦੀਪ ਕਲੇਰ ਨੂੰ ਵੀ ਤਾਂ ਇੱਕ ਵਾਰੀ ਇਲਜ਼ਾਮ ਜਿਹੜੇ ਲਾ ਦਿੱਤੇ ਆ ਉਹ ਸਾਬਤ ਕਰਨੇ ਔਖੇ ਹੋ ਜਾਣਗੇ, ਕਿਉਂਕਿ ਪ੍ਰਦੀਪ ਕਲੇਰ ਵੀ ਕੋਈ ਦੁੱਧ ਧੋਤਾ ਨਹੀਂ, ਉਹਦੇ ਤੇ ਤਾਂ ਸਭ ਤੋਂ ਵੱਡੇ ਇਲਜ਼ਾਮ ਨੇ, ਸਭ ਤੋਂ ਵੱਡਾ ਦੋਸ਼ੀ ਉਹ ਹੈ ਬੇਅਦਬੀਆਂ ਕਰਨ ਵਾਲਾ ਜਾਂ ਕਰਵਾਉਣ ਵਾਲਾ ਆਪਾਂ ਕਹਿ ਲਈਏ, ਤਾਂ ਫਿਰ ਉਹਦੀ ਵੀ ਗੱਲ ਇੱਕ ਵਾਰੀ ਮੰਨਣੀ ਔਖੀ ਲੱਗਦੀ ਹੋਊਗੀ ਲੋਕਾਂ ਨੂੰ। ਠੀਕ ਆ, ਗੁੱਸਾ ਬਾਦਲ ਪਰਿਵਾਰ ਤੇ ਲੋਕਾਂ ਦਾ ਹੈ, ਇਸ ਕਰਕੇ ਉਹ ਮੰਨ ਰਹੇ ਆ, ਪਰ ਕਿਤੇ ਨਾ ਕਿਤੇ ਜੇ ਉਹ ਮਾਣਹਾਨੀ ਕਰ ਦਿੰਦੇ ਆ ਤਾਂ ਫਿਰ ਪ੍ਰਦੀਪ ਕਲੇਰ ਨੂੰ ਵੀ ਸਾਬਤ ਕਰਨ ਜ਼ਰੂਰੀ ਤੇ ਔਖਾ ਤਾਂ ਹੋਊਗਾ ਹੀ।
ਸਿੱਧੂ ਸਾਹਿਬ, ਉਹ ਤਾਂ ਭਵਿੱਖ ਦੀ ਰਣਨੀਤੀ ਹੈ ਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਹਦੇ ਸੰਬੰਧੀ ਕਿਹੋ ਜਿਹਾ ਫੈਸਲਾ ਲੈਂਦੇ ਆ। ਜਿਸ ਤਰੀਕੇ ਨਾਲ ਉਹਨਾਂ ਨੇ ਇੰਨੀ ਗੱਲ ਕਹੀ ਕਿ ਅਕਾਲ ਤਖਤ ਸਾਹਿਬ ਤੋਂ ਇੱਕ ਵਾਰੀ ਮੈਨੂੰ ਫਾਰਗ ਹੋ ਲੈਣ ਤੋਂ ਬਾਅਦ 'ਚ ਦੇਖਦੇ ਆ। ਹੁਣ ਜੇਕਰ ਅਕਾਲ ਤਖਤ ਸਾਹਿਬ ਇਸ ਚੀਜ਼ ਦਾ ਨੋਟਿਸ ਲੈ ਲੈਂਦਾ ਪ੍ਰਦੀਪ ਕਲੇਰ ਦੀ,
ਨਹੀਂ, ਬਾਅਦ ਚ ਦੇਖਦੇ ਨਹੀਂ, ਉਹ ਕਹਿੰਦੇ ਬਾਅਦ ਚ ਮੈਂ ਕਾਰਵਾਈ ਕਰਾਵਾਂਗਾ।
ਜੀ ਜੀ ਬਿਲਕੁਲ, ਮੇਰਾ ਕਹਿਣ ਦਾ ਅਰਥ ਹੈ ਕਿ ਸਿੱਧੂ ਸਾਹਿਬ ਹੁਣ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਡੀਕ ਹੈਗੀ ਆ। ਹੁਣ ਜੇਕਰ ਅਕਾਲ ਤਖਤ ਸਾਹਿਬ ਦਾ ਫੈਸਲਾ ਅਗਲੇ ਦਿਨਾਂ 'ਚ ਕਿਹੋ ਜਿਹਾ ਆਉਂਦਾ, ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਆਉਂਦਾ ਜਾਂ ਖਿਲਾਫ ਆਉਂਦਾ, ਔਰ ਜਿਸ ਤਰੀਕੇ ਦੀ ਅਕਾਲੀ ਦਲ 'ਚ ਸਥਿਤੀ ਜਿਹੜੀਆਂ ਵਾਸਤੇ ਤਾਂ ਸਿੱਧੂ ਸਾਹਿਬ ਜਿਹੜਾ ਅਜੇ ਭਵਿੱਖ ਦੀ ਰਣਨੀਤੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਐਲਾਨ ਤੱਕ ਕਰ ਦਿੱਤਾ। ਅਰਸ਼ਵੀਰ ਕਲੇਰ ਉਹਨਾਂ ਨੇ ਇਹ ਜਿਹੜੀ ਗੱਲ ਕਹੀ ਆ, ਉਹਨਾਂ ਨੇ ਬਕਾਇਦਾ ਤੌਰ ਤੇ ਫੋਟੋਆਂ ਵੀ ਜਿਹੜੀਆਂ ਪ੍ਰਸਾਰਿਤ ਜਿਹੜੀਆਂ ਕੀਤੀਆਂ ਨੇ, ਡੈਫਾਮੇਸ਼ਨ ਦਾ ਕੇਸ ਤਾਂ ਸਿੱਧੂ ਸਾਹਿਬ ਬਣਦਾ ਹੀ ਬਣਦਾ। ਤੇ ਜੇਕਰ ਕਿਸੇ ਇਹ ਕਿਉਂਕਿ ਇਹ ਤੁਹਾਡੀ ਗੱਲ ਮੈਨੂੰ ਬਿਲਕੁਲ ਠੀਕ ਲੱਗੀ, ਜਿਹੜਾ ਪ੍ਰਦੀਪ ਕਲੇਰ ਦਾ ਨਾਤਾ ਥੋੜਾ ਆ, ਹੁਣ ਉਹਨੇ ਇਲਜ਼ਾਮ ਲਾਏ ਆ। ਹੁਣ ਜਦੋਂ ਕੋਈ ਬੰਦਾ ਕਿਸੇ ਤੇ ਇਲਜ਼ਾਮ ਲਾ ਦਿੰਦਾ ਤਾਂ ਉਸ ਤੋਂ ਅਗਲੀ ਕਾਰਵਾਈ ਉਸ ਨੂੰ ਸੱਚ ਸਾਬਤ ਕਰਨ ਦੀ ਹੁੰਦੀ ਹੈ। ਤਾਂ ਠੀਕ ਆ, ਜੇਕਰ ਹੁਣ ਸੁਖਬੀਰ ਸਿੰਘ ਬਾਦਲ ਹੁਣੀ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਆ ਕਿ ਕਿਸੇ ਤਰੀਕੇ ਦੀ ਵੀ ਉਹ ਕਾਰਵਾਈ ਕਰਨਗੇ, ਚਾਹੇ ਉਹ ਕੋਰਟ 'ਚ ਜਾਂਦੇ ਆ ਜਾਂ ਹੋਰ ਪਰਚਾ ਦਰਜ ਕਰਾਉਂਦੇ ਆ, ਕਿਉਂਕਿ ਇਹ ਸਿੱਧਾ ਉਹਨਾਂ ਦੀ ਨਿੱਜੀ ਸ਼ਖਸੀਅਤ ਦੇ ਉੱਤੇ ਇੱਕ ਅਟੈਕ ਜਿਹੜਾ ਉਹ ਮੰਨਿਆ ਜਾ ਸਕਦਾ। ਸਾਰੀਆਂ ਚੀਜ਼ਾਂ ਤੋਂ ਉਹਨਾਂ ਨੂੰ ਦੋਸ਼ੀ ਠਹਿਰਾਇਆ ਤੇ ਹਰ ਵਿਅਕਤੀ ਉਸ ਚੀਜ਼ ਤੱਕ ਤਾਂ ਜਾਊਗਾ ਜਾਊਗਾ ਕਿ ਹਾਂ ਵੀ ਜੇ ਤੂੰ ਮੇਰੇ ਤੇ ਇਹ ਇਲਜ਼ਾਮ ਲਾਏ ਆ ਤੇ ਇਹ ਤੂੰ ਪ੍ਰੂਵ ਕਰ, ਇਹਦਾ ਸਬੂਤ ਦੇ, ਇਹ ਪ੍ਰਮਾਣ ਦੇ। ਉਹ ਤਾਂ ਸਿੱਧੂ ਸਾਹਿਬ ਅਗਲੀ ਰਣਨੀਤੀ ਜਿਹੜੀ ਉਹ ਚੱਲੇਗੀ ਚੱਲੇਗੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਜਿਹੜੀ ਗੱਲ ਹੈਗੀ ਆ। ਹੁਣ ਦੂਸਰੇ ਪਾਸੇ ਜਿਹੜੀ ਮੈਂ ਗੱਲ ਜਿਹੜੀ ਕਹਿਣਾ ਚਾਹੁੰਦਾ ਸਿੱਧੂ ਸਾਹਿਬ, ਉਹ ਗੱਲ ਇਹ ਆ ਕਿ ਇਸ ਵੇਲੇ ਸਮੁੱਚੀਆਂ ਨਜ਼ਰਾਂ ਜਿਹੜੀਆਂ ਪੰਥ ਦੀਆਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਟਿਕੀਆਂ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਫੈਸਲੇ ਤੇ ਟਿਕੀਆਂ ਨੇ। ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਨੇਤਾਵਾਂ ਨਾਲ, ਦੋ ਤਿੰਨ ਲੀਡਰਾਂ ਦੇ ਨਾਲ ਨਿਮਾਣਾ ਸਿੱਖ ਬਣ ਕੇ ਉੱਥੇ ਸਪਸ਼ਟੀਕਰਨ ਦੇ ਚੁੱਕੇ ਆ। ਹੁਣ ਦੂਜੇ ਪਾਸੇ ਇਹ ਪਲੇ ਪ੍ਰਦੀਪ ਕਲੇਰ ਦਾ ਇਹ ਜਿਹੜਾ ਬੰਬ ਬਣ ਕੇ ਡਿੱਗਦਾ, ਹੁਣ ਇਹਦੇ ਨਾਲ ਹੀ ਨਾਲ ਉਹ ਜਿਹੜੇ ਬਾਕੀ ਜਿਹੜੇ ਸੱਤ ਅੱਠ ਰਾਤ ਨੂੰ ਪਾਰਟੀ ਚੋਂ ਜਿਹੜੇ ਬਾਹਰ ਕੱਢੇ ਆ ਸਿੱਧੂ ਸਾਹਿਬ, ਉਹਨਾਂ ਨੇ ਵੀ ਆਪਣੀਆਂ ਜਿਹੜੇ ਸਿੱਧੀ ਜਿਹੜੀਆਂ ਕਮਾਨਾਂ ਜਿਹੜੀਆਂ ਉਹ ਕਰਦੀਆਂ ਨੇ। ਤਾਂ ਭਾਵ ਕੀ ਹੈ ਕਿ ਇਹ ਸਾਰੀ ਸਥਿਤੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਇਹ ਔਖੀ ਸਥਿਤੀ ਆ। ਮੈਂ ਇਹ ਗੱਲ ਕਹਾਂਗਾ ਕਿ ਔਖੀ ਸਥਿਤੀ ਆ। ਹੁਣ ਜਿੱਥੇ ਅਕਾਲ ਤਖਤ ਸਾਹਿਬ ਦਾ ਵੀ ਦਬਾਅ ਹੈਗਾ, ਦੂਜੇ ਪਾਸੇ ਉਹਨਾਂ ਦੇ ਆਪਣੇ ਹੀ ਸੱਜਣਾ ਨੇ ਉਹਨਾਂ ਨੂੰ ਪਹਿਲਾਂ ਹੀ ਕਟਹਿਰੇ ਵਿੱਚ ਖਿਲਾਰ ਦਿੱਤਾ, ਬੜੇ ਇਲਜ਼ਾਮ ਜਿਹੜੇ ਉਹਨਾਂ ਤੇ ਲਾਏ ਨੇ। ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੀ ਇਸ ਵੇਲੇ ਮੌਜੂਦਾ ਸਥਿਤੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੈ ਸਿੱਧੂ ਸਾਹਿਬ, ਉਹ ਔਖੀ ਜਿਹੜੀ ਆ ਜ਼ਰੂਰ ਬਣ ਗਈ ਆ। ਉਹਨਾਂ ਨੇ ਆਪਣੇ ਸੱਜਣਾ ਮਿੱਤਰਾਂ ਨੇ ਬਣਾਤੀ ਜਾਂ ਕਿਸੇ ਨੇ ਵੀ ਬਣਾਤੀ। ਬਾਕੀ ਹੁਣ ਸਿੱਧੂ ਸਾਹਿਬ ਗੱਲ ਤੇ ਇਹ ਹੈਗੀ ਆ ਕਿ ਇਸ ਸਾਰੇ ਜੋ ਘਮਸਾਨ ਮਚਿਆ ਆ, ਇਹਦੇ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਕਿਸ ਤਰੀਕੇ ਨਾਲ ਬਾਹਰ ਨਿਕਲਦੇ ਆ, ਕਿਉਂਕਿ ਜਿਮਨੀ ਚੋਣਾਂ ਪੂਰਨ ਤੌਰ ਤੇ ਸਿਰ ਤੇ ਨੇ। ਤਾਂ ਜੇਕਰ ਜਿਮਨੀ ਚੋਣਾਂ ਸਿਰ ਦੇ ਵਿੱਚ ਆ ਗਈਆਂ, ਮਤਲਬ ਜਦੋਂ ਵੀ ਐਲਾਨ ਹੁੰਦਾ, ਦੂਸਰੇ ਪਾਸੇ ਐਸਜੀਪੀਸੀ ਦੀਆਂ ਚੋਣਾਂ ਦੀ ਗੱਲ ਵੀ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਵਾਸਤੇ ਖਾਸ ਤੌਰ ਤੇ ਜਿਸ ਦੀ ਪ੍ਰਤੀਨਿਧਤਾ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਆ, ਆਉਂਦੇ ਦਿਨ ਸਿੱਧੂ ਸਾਹਿਬ ਉਹਨਾਂ ਵਾਸਤੇ ਜ਼ਰੂਰ ਜਿਹੜੇ ਮੁਸ਼ਕਲਾਂ ਭਰਪੂਰ ਹੈਗੇ ਆ। ਪਰ ਖੈਰ ਪ੍ਰਦੀਪ ਕਲੇਰ ਦੀ ਆਪਾਂ ਗੱਲ ਜਿਹੜੀ ਹੁਣ ਸਾਈਡ ਤੇ ਕਰਦੀ ਉਹ ਕੁਝ ਜ਼ਿਆਦਾ ਮਹੱਤਤਾ ਨਹੀਂ, ਕਿਉਂਕਿ ਇਹ ਮਸਲਾ ਜਿਹੜਾ ਇਸ ਵੇਲੇ ਦੁਨੀਆ ਦੀ ਸਰਵਉੱਚ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਉੱਥੇ ਪਹੁੰਚ ਚੁੱਕਾ। ਹੁਣ ਨਜ਼ਰਾਂ ਜਿਹੜੀਆਂ ਜਥੇਦਾਰ ਸਾਹਿਬ ਦੇ ਫੈਸਲੇ ਤੇ ਨੇ ਕਿ ਜਥੇਦਾਰ ਸਾਹਿਬ ਜਦੋਂ ਆਪਣਾ ਫੈਸਲਾ ਸੁਣਾਉਂਦੇ ਨੇ ਕੀ ਪ੍ਰਦੀਪ ਕਲੇਰ ਦੇ ਇਹਨਾਂ ਇਲਜ਼ਾਮਾਂ ਨੂੰ ਧਿਆਨ ਵਿੱਚ ਰੱਖ ਕੇ ਉਹ ਗੱਲ ਕਰਨਗੇ, ਪੁੱਛਗਿੱਛ ਕਰਨਗੇ, ਕਿਉਂਕਿ ਹੁਣ ਵਿਰੋਧੀ ਧੜਾ ਸਿੱਧੂ ਸਾਹਿਬ ਇਸ ਗੱਲ ਦਾ ਜ਼ਰੂਰ ਦਬਾਅ ਪਾਊਗਾ ਕਿ ਹਾਂ ਭਾਈ ਇਸ ਪ੍ਰਦੀਪ ਕਲੇਰ ਦੀ ਜਿਹੜੀ ਇੰਟਰਵਿਊ ਜਾਂ ਜਿਹੜੇ ਦੋਸ਼ ਲਾਏ ਨੇ ਉਹਨਾਂ ਦੀ ਵੀ ਜਾਂਚ ਜਿਹੜੀ ਹੋਣੀ ਚਾਹੀਦੀ ਆ। ਖੈਰ ਅਗਲੇ ਦਿਨਾਂ 'ਚ ਸਿੱਧੂ ਸਾਹਿਬ ਇਸ ਮੁੱਦੇ ਤੇ ਜਿਹੜੀ ਸਿਆਸਤ ਆ ਸਿੱਧੂ ਸਾਹਿਬ ਜ਼ਰੂਰ ਗਰਮਾਈ ਰਹੇਗੀ ਔਰ ਕਈ ਤਰੀਕੇ ਦੇ ਹੋਰ ਚੀਜ਼ਾਂ ਜਿਹੜੀਆਂ ਸਿੱਧੂ ਸਾਹਿਬ ਵੇਖਣ 'ਚ ਆ ਸਕਦੀਆਂ ਜੀ।
ਉਧਰ ਜਿਹੜਾ ਬਾਗੀ ਧੜਾ ਉਹ ਤਾਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਨਿਸ਼ਾਨੇ ਤੇ ਲੈ ਰਿਹਾ ਸੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ। ਹੁਣ ਇਸ ਚੀਜ਼ ਤੋਂ ਬਾਅਦ ਉਹਨਾਂ ਨੇ ਹੋਰ ਨਿਸ਼ਾਨੇ ਤੇ ਲੈ ਲਿਆ ਔਰ ਉਹਨਾਂ ਦਾ ਗੁੱਸਾ ਹੋਰ ਵੀ ਭੜਕ ਗਿਆ, ਕਿਉਂਕਿ ਕੱਲ ਉਹਨਾਂ ਨੂੰ ਜਿਹੜਾ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਔਰ ਪਰਮਿੰਦਰ ਢੀਂਡਸਾ ਨੇ ਇੱਥੋਂ ਤੱਕ ਕਹਿਤਾ ਕਿ ਸਾਨੂੰ ਇਹਨੇ ਕੀ ਬਾਹਰ ਕੱਢਣਾ ਸੁਖਬੀਰ ਬਾਦਲ ਨੇ, ਸੁਖਬੀਰ ਬਾਦਲ ਨੂੰ ਤਾਂ ਵਰਕਰ ਪਹਿਲਾਂ ਹੀ ਜਿਹੜਾ ਉਹ ਪਾਰਟੀ ਚੋਂ ਇੱਕ ਤਰੀਕੇ ਨਾਲ ਬਾਹਰ ਹੀ ਕਰ ਚੁੱਕੇ ਆ। ਔਰ ਦੂਜੇ ਪਾਸੇ ਵਡਾਲਾ ਨੇ ਇਹ ਕਹਿਤਾ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਪ੍ਰਦੀਪ ਕਲੇਰ ਦੇ ਜਿਹੜੇ ਉਹ ਜਿਹੜੇ ਇਲਜ਼ਾਮ ਨੇ ਉਹਨਾਂ ਦੇ ਉੱਪਰ ਵੀ ਜਿਹੜਾ ਆਪਣਾ ਸਪਸ਼ਟੀਕਰਨ ਦੇਣ ਔਰ ਜਵਾਬ ਦੇਣ ਉਹ ਗੱਲਾਂ ਦਾ। ਔਰ ਹੋਰ ਆਗੂ ਵੀ ਕਹੀ ਜਾਂਦੇ ਆ ਅਕਾਲੀ ਦਲ ਦੇ ਕਿ ਭਾਈ ਸੁਖਬੀਰ ਸਿੰਘ ਬਾਦਲ ਹੋਰੀ ਮਿਲਦੇ ਹੀ ਰਹੇ ਆ, ਤੇ ਜੇ ਮਿਲਦੇ ਹੀ ਰਹੇ ਆ ਤਾਂ ਫਿਰ ਪਹਿਲਾਂ ਬੋਲੇ ਕਿਉਂ ਨਹੀਂ? ਤਾਂ ਇਹ ਸਾਰਾ ਜਿਹੜਾ ਸਿਸਟਮ ਫੇਰ ਚੱਲ ਪਿਆ ਆਪਸ ਦੇ ਵਿੱਚ ਇਹਨਾਂ ਦਾ, ਇਹ ਕਿੱਧਰ ਨੂੰ ਜਾਊ ਹੁਣ ਗੱਲ?
ਆ ਸਿੱਧੂ ਸਾਹਿਬ ਦੇਖੋ, ਪਤਾ ਨਹੀਂ ਇਸ ਵੇਲੇ ਜਿਹੜੀ ਕਾਰਵਾਈ ਜਿਹੜੀ ਕਿਸ ਤਰੀਕੇ ਦੀ ਜਿਹੜੀ ਹੋ ਰਹੀ ਹੈ, shrimoni akali dal ਦੇ ਜਿਹੜੇ ਸਲਾਹਕਾਰ ਨੇ ਪਤਾ ਨਹੀਂ ਕਿਹੋ ਜਿਹੀਆਂ ਕਾਰਵਾਈਆਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਕਰਵਾ ਰਹੇ ਨੇ। ਟਾਈਮਿੰਗ ਦੀ ਜਿਹੜੀ ਹੈਗੀ ਆ, ਜੇਕਰ ਇਹ ਅੱਠ ਜਿਹੜੇ ਇੰਚਾਰਜ ਜਿਹੜੇ ਕੱਢੇ ਨੇ, ਮਾਫ ਕਰਨਾ, ਜਿਹੜੇ ਸੀਨੀਅਰ ਨੇਤਾ ਪਾਰਟੀ ਨੂੰ ਜਿਨ੍ਹਾਂ ਦੇ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ ਗਿਆ, ਠੀਕ ਦੋ ਪ੍ਰੈਸ ਕਾਨਫਰੰਸਾਂ ਪਹਿਲਾਂ ਹੁੰਦੀਆਂ, ਫਿਰ ਬਾਅਦ ਦੇ ਵਿੱਚ ਪ੍ਰੈਸ ਨੋਟ ਪਹਿਲਾਂ ਜਾਰੀ ਹੁੰਦਾ, ਪ੍ਰੈਸ ਕਾਨਫਰੰਸ ਨਾਲ ਕਰ ਦਿੱਤੀ ਜਾਂਦੀ ਹੈ, ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ। ਕਈ ਲੋਕ ਇਹ ਕਹਿ ਰਹੇ ਆ ਕਿ ਇਹ ਇਸੇ ਕਰਕੇ ਕੱਢੇ ਗਏ ਨੇ ਕਿਉਂਕਿ ਲੋਕਾਂ ਦਾ ਧਿਆਨ ਜਿਹੜਾ ਪ੍ਰਦੀਪ ਕਲੇਰ ਵੱਲ ਨਾ ਜਾਵੇ, ਲੋਕਾਂ ਦਾ ਧਿਆਨ ਇਸ ਪਾਸੇ ਚਲੇ ਜਾਵੇ ਕਿ ਹਾਂ ਵੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਗਈ। ਜਦੋਂ ਕਿ ਸਿੱਧੂ ਸਾਹਿਬ ਇਹ ਕਾਰਵਾਈ ਅੱਜ ਤੋਂ ਕਈ ਦਿਨ ਪਹਿਲਾਂ ਵੀ ਹੋ ਸਕਦੀ ਸੀ, ਜਦੋਂ ਉਹ ਅਨੁਸ਼ਾਸਨ ਤਾਂ ਉਦੋਂ ਹੀ ਭੰਗ ਹੋ ਗਿਆ ਕਿ ਜਿਸ ਨੂੰ ਆਪਣੇ ਪ੍ਰਧਾਨ ਦੇ ਖਿਲਾਫ ਅਕਾਲ ਤਖਤ ਸਾਹਿਬ ਵਿੱਚ ਜਾ ਕੇ ਇੱਕ ਚਿੱਠੀ ਜਿਹੜੀ ਆ ਜਿਹੜਾ ਉਹ ਮਾਫੀਨਾਮਾ ਦਿੰਦੇ ਆ, ਅਨੁਸ਼ਾਸਨ ਤਾਂ ਉਸੇ ਦਿਨ ਹੀ ਭੰਗ ਹੋ ਜਾਂਦਾ। ਪਰ ਇਹਨਾਂ ਨੂੰ ਪਾਰਟੀ ਚੋਂ ਬਰਖਾਸਤ ਠੀਕ ਉਸ ਦਿਨ ਕਰ ਦਿੱਤਾ ਜਾਂਦਾ ਕਿ ਜਦੋਂ ਇੱਕ ਪਾਸੇ ਪ੍ਰਧਾਨ ਦੇ ਵਾਸਤੇ ਬਾਹਰ ਮੁਸ਼ਕਲਾਂ ਜਿਹੜੀਆਂ ਪ੍ਰਦੀਪ ਕਲੇਰ ਜਿਹੜੀਆਂ ਉਹ ਖੜੀਆਂ ਕਰ ਦਿੱਤਾ ਔਰ ਦੂਜੇ ਪਾਸੇ ਦੋ ਨੇਤਾ ਪ੍ਰੈਸ ਕਾਨ ਤਿੰਨ ਪ੍ਰੈਸ ਕਾਨਫਰੰਸਾਂ ਕੱਲ੍ਹ ਜਿਹੜੀਆਂ ਹੁੰਦੀਆਂ ਨੇ, ਤਾਂ ਇਹ ਟਾਈਮਿੰਗ ਤਾਂ ਸਿੱਧੂ ਸਾਹਿਬ ਇਹਦੇ ਉੱਤੇ ਤਾਂ ਸਵਾਲ ਉੱਠਣਗੇ ਉੱਠਣਗੇ। ਹੁਣ ਜਿਹੜੀ ਗੱਲ ਤੁਸੀਂ ਕਰ ਰਹੇ ਜੀ ਪਰਮਿੰਦਰ ਢੀਂਡਸਾ ਦੀ, ਪਰਮਿੰਦਰ ਢੀਂਡਸਾ ਦੀ ਗੱਲ ਛੱਡੋ, ਤੁਸੀਂ ਗੁਰਪ੍ਰਤਾਪ ਵਡਾਲਾ ਦੀ ਗੱਲ ਕਰੋ, ਬੀਬੀ ਜਗੀਰ ਕੌਰ ਦੀ ਗੱਲ ਕਰ ਲਓ, ਸਿਕੰਦਰ ਸਿੰਘ ਮਲੂਕਾ ਦੀ ਗੱਲ ਕਰ ਲਓ। ਸਿੱਧੂ ਸਾਹਿਬ ਇਹ ਉਹ ਨੇਤਾ ਨੇ ਜਿਹੜੇ ਕਿਸੇ ਸਮੇਂ ਬਾਦਲ ਪਰਿਵਾਰ ਦੀ ਜਿਹੜੀ ਕਿਚਨ ਕੈਬਨਿਟ ਨੇ ਉਹਨਾਂ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਰਹੇ ਆ। ਇਹਨਾਂ ਕੋਲ ਉਹ ਸਾਰੀਆਂ ਚੀਜ਼ਾਂ ਦੇ ਤੱਥ ਮੌਜੂਦ ਹੋਣਗੇ ਕਿ ਉਸ ਵਕਤ ਖਾਸ ਤੌਰ ਤੇ ਬਾਰਾਂ ਤੋਂ ਲੈ ਕੇ ਪੰਦਰਾਂ ਤੱਕ ਜਦੋਂ ਅਕਾਲੀ ਸਿਆਸਤ, ਜਦੋਂ ਅਕਾਲੀ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਸੀ, ਉਸ ਵਕਤ ਇਹ ਸਾਰੇ ਬੰਦੇ ਉਸ ਸਿਸਟਮ ਦਾ ਮਹੱਤਵਪੂਰਨ ਅੰਗ ਸਨ।
ਤਾਂ ਇਹਨਾਂ ਨੂੰ ਪੂਰਨ ਤੌਰ ਤੇ ਅੰਦਰ ਦੀਆਂ ਸਥਿਤੀਆਂ ਦਾ ਪਤਾ ਹੈਗਾ। ਹੁਣ ਇੱਕ ਵਾਰ ਤਾਂ ਸੁਖਬੀਰ ਅਨੁਸ਼ਾਸਨੀ ਕਮੇਟੀ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਕੇ ਇੱਕ ਕਿਸਮ ਦਾ ਧਿਆਨ ਜਿਹੜਾ ਲੋਕਾਂ ਦਾ ਡਾਇਵਰਸ ਡਾਇਵਰਸ਼ਨ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਸਿੱਧੂ ਸਾਹਿਬ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਸਿੱਧੂ ਸਾਹਿਬ ਹੁਣ ਇਹਨਾਂ ਵਿਅਕਤੀ ਜਿਹੜੇ ਹੁਣ ਠੰਡੇ ਤੇ ਇਹਨਾਂ ਨੇ ਬਹਿਣਾ ਨਹੀਂ, ਇਹਨਾਂ ਨੇ ਹੁਣ ਅੰਦਰੋਂ ਕੱਢ ਕੱਢ ਕੇ ਗੱਲਾਂ ਦੱਸਣੀ। ਉਹ ਤਾਂ ਪਹਿਲਾਂ ਹੀ ਕਹਿ ਰਹੇ ਕਿ ਅਸੀਂ ਪਹਿਲਾਂ ਕਹਿ ਆਏ ਹਾਂ। ਭਾਵ ਇਹ ਜਿਹੜਾ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਕੱਢਣਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਹਿੰਗਾ ਜ਼ਰੂਰ ਜਿਹੜਾ ਉਹ ਪੈ ਸਕਦਾ, ਉਹਨਾਂ ਵਾਸਤੇ ਮੁਸ਼ਕਲਾਂ ਜਿਹੜੀਆਂ ਉਹ ਜ਼ਰੂਰ ਵਧਾਏਗਾ। ਹੁਣ ਅਗਰ ਵੇਖਿਆ ਜਾਵੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਲਾਕੇ ਤਿੰਨ ਜਾਂ ਚਾਰ ਲੀਡਰ ਨੇ। ਕੌਣ? ਮਹੇਸ਼ਿੰਦਰ ਸਿੰਘ ਗਰੇਵਾਲ, ਦੂਜੇ ਪਾਸੇ ਗੁਲਜ਼ਾਰ ਸਿੰਘ ਰਣੀਕੇ ਤੇ ਤੀਸਰੇ ਪਾਸੇ ਦਲਜੀਤ ਸਿੰਘ ਚੀਮਾ। ਦਲਜੀਤ ਸਿੰਘ ਚੀਮਾ ਤਾਂ ਪਹਿਲਾਂ ਹੀ ਖੁਦ ਵਿਵਾਦਾਂ ਦੇ ਵਿੱਚ ਘਿਰੇ ਆ, ਮਹੇਸ਼ਿੰਦਰ ਗਰੇਵਾਲ ਇਸ ਵੇਲੇ ਕਮਾਨ ਸੰਭਾਲਦੇ ਪਏ ਆ, ਗੁਲਜ਼ਾਰ ਸਿੰਘ ਰਣੀਕੇ ਜਿਹੜੇ ਨੇ ਉਹ ਹੁਣ ਉੱਦਾਂ ਬਜ਼ੁਰਗ ਹੋ ਚੁੱਕੇ ਆ। ਜਦੋਂ ਕਿ ਦੂਜੇ ਪਾਸੇ ਇਹ ਜਿਹੜੇ ਨੇਤਾ ਨੇ ਸਿੱਧੂ ਸਾਹਿਬ, ਇਹਨਾਂ ਦਾ ਇੱਕ ਟਕਸਾਲੀ ਅਕਾਲੀਆਂ ਦੇ ਵਜੋਂ ਇਹਨਾਂ ਦੀ ਇੱਕ ਭੂਮਿਕਾ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਕੀ ਨਾਮ ਨਹੀਂ ਕਿ ਜਿਨ੍ਹਾਂ ਦੀ ਇੱਕ ਪਹਿਚਾਣ ਹੈਗੀ ਆ। ਤਾਂ ਜੇਕਰ ਹੁਣ ਉਹਨਾਂ ਦੀ ਪਹਿਚਾਣ, ਉਹਨਾਂ ਦੀ ਕਿਚਨ ਕੈਬਨਿਟ ਵਾਲੇ ਹੀ ਮੈਂਬਰ ਸਰਦਾਰ ਸੁਖਬੀਰ ਸਿੰਘ ਨੂੰ ਹੁਣ ਵਿਵਾਦਾਂ ਦੇ ਵਿੱਚ ਪੁੱਛਣਗੇ ਜਾਂ ਘੇਰਦੇ ਆ ਜਾਂ ਸਵਾਲ ਕਰਦੇ ਆ, ਤਾਂ ਸੁਭਾਵਿਕ ਆ ਸਿੱਧੂ ਸਾਹਿਬ ਇਹ ਜੰਗ ਜਿਹੜੀ ਆ ਇਹ ਹੋਰ ਤੇਜ਼ ਹੋਊਗੀ। ਮੱਠੀ ਜਿਹੜੀ ਆ ਸਿੱਧੂ ਸਾਹਿਬ ਇਹ ਨਹੀਂ ਪੈਣੀ। ਇਹ ਵੈਸੇ shrimoni akali dal ਦਾ ਨੁਕਸਾਨ ਹੈਗਾ, ਨਾ ਕਿ ਦੂਜੇ ਪਾਸੇ ਨਾ ਤਾਂ ਇਹ ਨੁਕਸਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਹੋਣਾ ਤੇ ਨਾ ਹੀ ਦੂਜਿਆਂ ਦਾ ਨੁਕਸਾਨ ਜਿਹੜਾ ਆ shrimoni akali dal ਦਾ ਹੋਣਾ। ਉਹ shrimoni akali dal ਉਹ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਤੇ ਹਿੱਤਾਂ ਵਾਸਤੇ ਇੱਕ ਲੰਮਾ ਸੰਘਰਸ਼ੀਲ ਦੇ ਰੂਪ ਦੇ ਵਿੱਚ ਜਾਣੀ ਜਾਣੀ ਜਾਂਦੀ ਆ, ਜਿਸ ਦਾ ਸੌ ਸਾਲਾਂ ਦਾ ਪੁਰਾਣਾ ਇਤਿਹਾਸ ਸਿੱਧੂ ਸਾਹਿਬ ਹੈਗਾ, ਨੁਕਸਾਨ ਉਹਦਾ। ਸੋ ਹੁਣ ਇਹ ਵੇਖਣਾ ਚਾਹੀਦਾ ਕਿ ਇਸ ਝਗੜੇ ਨੂੰ ਕਿਸੇ ਪਾਸੇ ਲਾਇਆ ਜਾਵੇ ਤਾਂ ਜੋ ਕਿਸੇ ਵੀ ਕਿਸਮ ਦਾ ਜਿਹੜਾ ਉਹ ਝਗੜਾ ਜਿਹੜਾ ਉਹ ਜਿਹੜਾ ਵਾਦ ਵਿਵਾਦ ਜਿਹੜਾ ਉਹ ਨਾ ਵਧੇ। ਜੀ
ਬਿਲਕੁਲ ਬਿਲਕੁਲ। ਚਲੋ ਉਧਰ ਅੱਜ ਪੰਜਾਬ ਦੇ ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ ਹੋਰਾਂ ਦੇ ਵੱਲੋਂ ਸਹੁੰ ਚੱਕ ਲਈ ਹੈ ਔਰ ਕੱਲ ਵਿਦਾਇਗੀ ਸਮਾਗਮ ਸੀਗਾ ਬਨਵਾਰੀ ਲਾਲ ਪੁਰੋਹਿਤ, ਜਿਹੜੇ ਕਿ ਪੰਜਾਬ ਦੇ ਪਹਿਲਾਂ ਵਾਲੇ ਗਵਰਨਰ ਨੇ, ਉਹਨਾਂ ਦਾ ਜਾਂਦੇ ਜਾਂਦੇ ਜਿਹੜਾ ਭਾਸ਼ਣ ਸੀਗਾ ਉਹ ਕਾਫੀ ਸੁਰਖੀਆਂ ਬਟੋਰ ਗਿਆ। ਉਹ ਜਾਂਦੇ ਜਾਂਦੇ ਕਹਿੰਦੇ ਕਿ ਮੇਰਾ Bhagwant Maan ਹੋਰਾਂ ਦੇ ਨਾਲ ਕੋਈ ਵਿਵਾਦ ਨਹੀਂ, ਮੈਂ ਖੁਸ਼ੀ-ਖੁਸ਼ੀ ਇੱਥੋਂ ਜਾ ਰਿਹਾ, ਮੇਰੀ ਕਿਸੇ ਦੇ ਨਾਲ ਕੋਈ ਜਿਹੜੀ ਆ ਉਹ ਰੰਜਿਸ਼ ਨਹੀਂ, ਕੋਈ ਗੱਲ ਨਹੀਂ। ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਕਹਿ ਗਏ। ਠੀਕ ਹੈ, ਚੰਗੀ ਗੱਲ ਆ, ਉਹ ਕਹਿ ਗਏ ਆ, ਪਰ ਜਿਹੜਾ ਇੱਥੇ ਰਹਿੰਦਿਆਂ Bhagwant Maan ਤੇ ਉਹਨਾਂ ਦੇ ਵਿਚਕਾਰ ਵਿਵਾਦ ਚੱਲਦਾ ਰਿਹਾ, ਉਹਦੇ ਕਰਕੇ ਪੰਜਾਬ ਦੇ ਕੰਮਕਾਜ, ਪੰਜਾਬ ਦੇ ਲੋਕਾਂ ਦਾ ਭਵਿੱਖ ਜਿਹੜਾ ਉਹ ਪ੍ਰਭਾਵਿਤ ਹੁੰਦਾ ਰਿਹਾ ਔਰ ਪੰਜਾਬ ਦੇ ਖਜ਼ਾਨਾ ਦਾ ਲੱਖਾਂ ਰੁਪਈਆ ਜਿਹੜਾ ਵਕੀਲਾਂ ਦੇ ਤੌਰ ਤੇ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਜਿਹੜਾ ਉੱਥੇ ਦਿੱਤੀ ਜਾਂਦੀ ਰਹੀ ਫੀਸ ਕਿ ਗਵਰਨਰ ਸਾਹਿਬ ਆਹ ਨਹੀਂ ਕਰਨ ਦਿੰਦੇ, ਗਵਰਨਰ ਸਾਹਿਬ ਉਹ ਨਹੀਂ ਕਰਨ ਦਿੰਦੇ। ਮਤਲਬ ਇਹ ਜਿਹੜਾ ਸਾਰਾ ਸਿਸਟਮ ਸੀ, ਲੋਕ ਲੋਕ ਖਰਾਬ ਹੋਏ, ਲੋਕਾਂ ਦਾ ਕੰਮਕਾਜ ਖਰਾਬ ਹੋਏ, ਲੋਕਾਂ ਦੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਪਏ ਪੈਸੇ ਖਰਾਬ ਹੋਏ, ਉਹ ਫਿਰ ਕਿਹਦੇ ਜੁੰਮੇ ਲਾਈਏ ਜੀ? ਇਹ ਤਾਂ ਕਹਿੰਦੇ ਸਾਡੇ ਤਾਂ ਰਿਸ਼ਤੇ ਹੀ ਬਹੁਤ ਵਧੀਆ।
ਆ ਬਿਲਕੁਲ ਸਹੀ ਗੱਲ ਤੁਸੀਂ ਗੱਲ ਕੀਤੀ ਹੈ ਸਿੱਧੂ ਸਾਹਿਬ ਕਿ ਬਨਵਾਰੀ ਲਾਲ ਪੁਰੋਹਿਤ ਜਾਂਦੇ ਹੋਏ ਆਪਣੇ ਵਿਦਾਇਗੀ ਸਮਾਰੋਹ 'ਚ ਕਈ ਤਰੀਕੇ ਦੇ ਪ੍ਰਸ਼ਨ ਜਿਹੜੇ ਆ ਉਹ ਛੱਡ ਗਏ। ਇੱਕ ਪਾਸੇ ਤਾਂ ਉਹ ਕਹਿੰਦੇ ਕਿ ਖਬਰਾਂ ਜਿਹੜੀਆਂ ਛੱਤੀ ਦੇ ਅੰਕੜੇ ਦੀਆਂ ਚੱਲਦੀ ਰਹੀਆਂ ਕਿ ਮੇਰਾ ਮੁੱਖ ਮੰਤਰੀ Bhagwant Maan ਦਾ ਛੱਤੀ ਦਾ ਅੰਕੜਾ ਹੈਗਾ, ਜਦੋਂ ਕਿ ਕਹਿੰਦਾ ਮੇਰੇ ਤੇ ਸੰਬੰਧ ਹੀ ਉਹਨਾਂ ਨਾਲ ਬੜੇ ਠੀਕ ਰਹੇ ਨੇ। ਤੇ ਜੇਕਰ ਫਿਰ ਸੰਬੰਧ ਠੀਕ ਰਹੇ ਨੇ ਬਨਵਾਰੀ ਲਾਲ ਪੁਰੋਹਿਤ ਤੇ Bhagwant Maan ਦੇ, ਫਿਰ ਪੰਜਾਬ ਦੇ ਲੋਕਾਂ ਨੂੰ ਕਿਸ ਤਰੀਕੇ ਨਾਲ ਇਹ ਦੋਵੇਂ ਨੇਤਾ ਫਿਰ ਮੂਰਖ ਬਣਾਉਂਦੇ ਰਹੇ? ਪ੍ਰਸ਼ਨ ਤਾਂ ਸਭ ਤੋਂ ਪਹਿਲਾਂ ਇਹ ਹੈਗਾ, ਕਿਉਂਕਿ ਕੰਮਕਾਜ ਜਿਹੜਾ ਪੰਜਾਬ ਦਾ ਪ੍ਰਭਾਵਿਤ ਹੋਇਆ, ਪੰਜਾਬ ਦਾ ਮੀਨਸ ਪੰਜਾਬ ਦੇ ਲੋਕਾਂ ਦਾ, ਚਾਹੇ ਉਹ ਵਾਈਸ ਚਾਂਸਲਰ ਲਾਉਣ ਦਾ ਮੁੱਦਾ ਸੀ, ਚਾਹੇ ਐਗਰੀਕਲਚਰ ਯੂਨੀਵਰਸਿਟੀ ਦਾ ਮੁੱਦਾ ਸੀ, ਕਈ ਮੁੱਦੇ ਇਸ ਤਰ੍ਹਾਂ ਦੇ ਸਨ ਕਿ ਜਿੱਥੇ ਗਵਰਨਰ ਸਾਹਿਬ ਨੇ ਅੜਿੱਕਾ ਡਾਇਆ। ਤਿੰਨ ਜਿਹੜੇ ਬਿੱਲ ਜਿਹੜੇ ਪਾਸ ਹੋਏ, ਇੱਕ ਤਾਂ ਵਾਈਸ ਚਾਂਸਲਰ ਲਾਉਣ ਦਾ ਮੁੱਦਾ ਸੀ, ਉਹ ਬਿੱਲ ਜਿਹੜਾ ਪਾਸ ਕਰਕੇ ਰਾਸ਼ਟਰਪਤੀ ਨੂੰ ਭੇਜ ਦਿੱਤਾ। ਭਾਵ ਕਈ ਕੁਝ ਇਹੋ ਜਿਹਾ ਕੁਝ ਹੋਇਆ ਬੀਤੇ ਇਹਨਾਂ ਢਾਈਆਂ ਸਾਲਾਂ ਦੇ ਕਾਰਜਕਾਲ ਦੌਰਾਨ, ਜਿੱਥੇ ਬਨਵਾਰੀ ਲਾਲ ਪੁਰੋਹਿਤ ਤੇ ਦੂਜੇ ਪਾਸੇ Bhagwant Maan ਹੋਣਾ ਦਾ ਜਿਹੜਾ ਛੱਤੀ ਦਾ ਅੰਕੜਾ ਸਾਹਮਣੇ ਆਉਂਦਾ ਰਿਹਾ। ਇੱਕ ਪਾਸੇ ਜਦੋਂ ਉਹ ਪਹਿਲਾਂ ਜਦੋਂ ਗਵਰਨਰ ਸਾਹਿਬ ਉਦੋਂ ਕਹਿੰਦੇ ਸੀ ਕਿ ਮੈਂ ਹੈਲੀਕਾਪਟਰ ਤਾਂ ਨਹੀਂ ਵਰਤਦਾ
ਅਣਖ ਸਾਹਿਬ, ਥੋੜ੍ਹੀ ਜਿਹੀ ਆਵਾਜ਼ ਜੇ ਠੀਕ ਹੋ ਸਕੇ।
ਜੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਹੁਣ ਠੀਕ ਆ ਰਹੀ ਬਾਤ ਜੀ?
ਹਾਂਜੀ।
ਤਾਂ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਹਾਂ, ਮੈਂ ਪੰਜਾਬ ਸਰਕਾਰ ਦਾ ਜਹਾਜ਼ ਇਸ ਲਈ ਨਹੀਂ ਵਰਤਦਾ ਕਿਉਂਕਿ ਰਾਜ ਸਰਕਾਰ ਮੇਰੇ ਤੇ ਇਤਰਾਜ਼ ਕਰਦੀ ਹੈ। ਜਦੋਂ ਕਿ ਕੱਲ੍ਹ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਤਾਂ ਇਸ ਕਰਕੇ ਮੈਂ ਪੰਜਾਬ ਦੇ ਸੱਭਿਆਚਾਰ ਨੂੰ ਜਾਣਨਾ ਚਾਹੁੰਦਾ ਸਾਂ, ਇਸ ਲਈ ਕਾਰਾਂ ਦੇ ਉੱਤੇ ਸਫ਼ਰ ਕਰਦਾ ਸਾਂ। ਹੁਣ ਪਰ ਇਹੋ ਜਿਹੇ ਜਿਹੜੇ ਵਿਦਾਇਗੀ ਸਮਾਗਮ ਦੇ ਉੱਤੇ ਬਨਵਾਰੀ ਲਾਲ ਪੁਰੋਹਿਤ ਵੱਲੋਂ ਇਹ ਜੋ ਭਾਸ਼ਣ ਦਿੱਤਾ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Maan ਇਸ ਵਿਦਾਇਗੀ ਸਮਾਰੋਹ 'ਚ ਸ਼ਾਮਲ ਨਹੀਂ ਸਨ, ਉਹ ਦਿੱਲੀ ਵਿੱਚ ਪਹੁੰਚੇ ਸਨ। ਕਈ ਤਰੀਕੇ ਦੇ ਸਵਾਲਾਂ ਨੂੰ ਇਹ ਵਿਦਾਇਗੀ ਸਮਾਰੋਹ ਛੱਡ ਜਾਂਦਾ ਕਿ ਪਰਦੇ ਦੇ ਪਿੱਛੇ ਕੀ ਇਹਨਾਂ ਮੁੱਖ ਮੰਤਰੀ ਦੀ ਜਾਂ ਬਨਵਾਰੀ ਲਾਲ ਪੁਰੋਹਿਤ ਦੀ ਕੋਈ ਸੈਟਿੰਗ ਸੀ? ਨੰਬਰ ਇੱਕ, ਜੇ ਸੈਟਿੰਗ ਸੀ ਤਾਂ ਫਿਰ ਪੰਜਾਬ ਦੇ ਲੋਕਾਂ ਨੂੰ ਮੂਰਖ ਕਿਉਂ ਬਣਾਇਆ ਗਿਆ? ਤੇ ਜੇ ਵਾਕਿਆ ਹੀ ਸੈਟਿੰਗ ਨਹੀਂ ਸੀ, ਜੇ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਸੀ, ਤੇ ਫਿਰ ਬਨਵਾਰੀ ਲਾਲ ਪੁਰੋਹਿਤ ਨੂੰ ਜਾਣ ਸਮੇਂ ਜਾਣ ਲੱਗੇ ਸਮੇਂ ਇਹੋ ਜਿਹੇ ਭਾਸ਼ਣ ਦੇਣ ਦੀ ਕਿਉਂ ਜ਼ਰੂਰਤ ਪਈ? ਪ੍ਰਸ਼ਨ ਇਹ ਹੈ, ਕਿਉਂਕਿ ਅੱਜ ਤੋਂ ਦੋ ਦਿਨ ਪਹਿਲਾਂ ਆਪਣਾ ਅਸਤੀਫਾ ਮਨਜ਼ੂਰ ਹੋਣ ਤੋਂ ਪਹਿਲਾਂ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਨੂੰ Bhagwant Maan ਹੋਣੀ ਪਸੰਦ ਨਹੀਂ ਕਰਦੇ, ਇਸ ਕਰਕੇ ਮੈਂ ਆਪਣਾ ਅਸਤੀਫਾ ਦਿੱਤਾ ਸੀ। ਫਿਰ ਇੱਕ ਰਾਤ ਹੀ ਇਹੋ ਜਿਹਾ ਕੀ ਹੋਇਆ ਕਿ ਉਹਨਾਂ ਦੇ ਜਿਹੜੇ ਸੁਰ ਨੇ Bhagwant Maan ਦੇ ਸੰਦਰਭ 'ਚ ਜਿਹੜੇ ਉਹ ਬਦਲ ਗਏ? ਭਾਵ ਚਲੋ ਖੈਰ, ਹੁਣ ਨਵੇਂ ਗੁਲਾਬ ਚੰਦ ਕਟਾਰੀਆ ਜਿਹੜੇ ਪੰਜਾਬ ਦੇ ਗਵਰਨਰ ਆਏ ਨੇ, ਥੋੜ੍ਹੀ ਚਿਰ ਪਹਿਲਾਂ ਉਹਨਾਂ ਨੇ ਸਹੁੰ ਵੀ ਚੁੱਕ ਲਈ ਹੈ, ਤਾਂ ਉਹਦੇ ਵਿੱਚ Bhagwant Maan ਹੋਣੀ ਮੌਜੂਦ ਸਨ। ਹੁਣ ਚਾਹੀਦਾ ਤਾਂ ਇਹੋ ਹੀ ਹੈ ਕਿ ਇਹਨਾਂ ਨਾਲ ਵੀ ਸੰਬੰਧ, ਇਹਨਾਂ ਨਾਲ ਸੰਬੰਧ ਵੀ ਨਹੀਂ, ਇਹਨਾਂ ਨਾਲ ਸੰਬੰਧ ਸੁਖਾਵੇਂ ਹੋਣ, ਤਾਂ ਜੋ ਪੰਜਾਬ ਦੇ ਜਿਹੜੇ ਰੁਕੇ ਹੋਏ ਕਾਰਜ ਨੇ ਜਾਂ ਕੰਮ ਨੇ ਉਹ ਕਿਸੇ ਵੀ ਤਰੀਕੇ ਨਾਲ ਪ੍ਰਭਾਵਿਤ ਨਾ ਹੋਣ, ਕਿਉਂਕਿ ਗਵਰਨਰ ਜਿਹੜਾ ਕੇਂਦਰ ਔਰ ਰਾਜ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰਦਾ, ਤਾਂ ਜੇਕਰ ਤੁਹਾਡੇ ਆਪਸੀ ਰਿਸ਼ਤੇ ਖਰਾਬ ਹੋਣਗੇ ਤਾਂ ਫਿਰ ਰਾਜ ਦੇ ਲੋਕਾਂ ਦੇ ਪ੍ਰਤੀ ਜ਼ਿੰਮੇਵਾਰੀ ਕੌਣ ਹੋਵੇਗੀ? ਨਾ ਸਿਲੈਕਟਡ ਦੀ, ਨਾ ਇਲੈਕਟਡ ਦੀ। ਸੋ ਅਜਿਹੇ ਪੋਜੀਸ਼ਨ ਜਿਹੜੀਆਂ ਭਵਿੱਖ ਦੇ ਵਿੱਚ ਅਜਿਹੇ ਸਵਾਲ ਪੈਦਾ ਨਾ ਹੋਣ, ਸੋ ਜ਼ਰੂਰੀ ਹੈ ਕਿ ਜਿਹੜੇ ਇਸ ਗਵਰਨਰ ਸਾਹਿਬ ਦੇ ਨਾਲ ਜਿਹੜੇ ਸੰਬੰਧ ਸੁਖਾਵੇਂ ਹੋਣ, ਤਾਂ ਜੋ ਪੰਜਾਬ ਦੇ ਰੁਕੇ ਹੋਏ ਜਿਹੜੇ ਵਿਕਾਸ ਕਾਰਜ ਨੇ ਉਹ ਕਿਸੇ ਨੇਪਰੇ ਲੱਗ ਸਕਣ। ਜੀ
ਚਲੋ, ਉਧਰ ਦੂਜੇ ਪਾਸੇ Bhagwant Maan ਜਿਹੜੇ ਐਕਸਪੋਜ਼ ਹੋਏ ਆ, ਕਹਿੰਦੇ ਸੀਗੇ ਕਿ ਬਿਜਲੀ ਅਸੀਂ ਬਹੁਤ ਦੇ ਰਹੇ ਹਾਂ, ਬਿਜਲੀ ਨਿਰਵਿਘਨ ਜਾ ਰਹੀ ਹੈ ਤੇ ਪਾਣੀ ਦੀ ਘਾਟ ਨਹੀਂ ਆਉਣੀ, ਬਿਜਲੀ ਦੀ ਘਾਟ ਨਹੀਂ ਆਉਣੀ, ਤੇ ਝੋਨੇ ਸੁੱਕ ਗਏ ਆ ਜੀ ਲੋਕਾਂ ਦੇ, ਲਾਈਟ ਆ ਨਹੀਂ ਰਹੀ ਤੇ ਮੋਟਰਾਂ ਚੱਲ ਨਹੀਂ ਰਹੀਆਂ, ਝੋਨੇ ਸੁੱਕ ਗਏ ਆ, ਤੇ ਕਿਸਾਨ ਜਥੇਬੰਦੀਆਂ ਵੀ ਗੁੱਸੇ 'ਚ ਨੇ, ਕਿਸਾਨ ਵੀ ਗੁੱਸੇ 'ਚ ਨੇ। ਇਹ ਆਪਣੀ ਹੀ ਖੜੀ ਗੱਲ ਤੇ Bhagwant Maan ਖੜ ਹੀ ਨਹੀਂ ਪਾ ਰਹੇ ਜੀ, ਜਾਂ ਅਫਸਰ ਉਹਨਾਂ ਦੀ ਸੁਣਦੇ ਨਹੀਂ, ਲਾਈਟ ਛੱਡ ਨਹੀਂ ਰਹੇ, ਜਾਂ ਗੱਲ ਕੀ ਹੈ ਜੀ?
ਆ ਸਿੱਧੂ ਸਾਹਿਬ, ਜਿਸ ਤਰੀਕੇ ਨਾਲ Bhagwant Maan ਹੁਣ ਇਹ ਗੱਲ ਕਹਿੰਦੇ ਰਹੇ ਆ ਕਿ ਅੱਠ ਘੰਟੇ ਕਿਸਾਨਾਂ ਨੂੰ ਜਿਹੜੀ ਬਿਜਲੀ ਦਿੱਤੀ ਜਾਊਗੀ, ਔਰ ਕਈ ਵਾਰ ਸਟੇਜਾਂ ਦੇ ਉੱਤੇ ਵੀ ਇਹ ਗੱਲ ਕਹਿੰਦੇ ਕਿ ਪੁਰਾਣੇ ਕਹਿੰਦੇ ਮੈਂ ਕਿਸਾਨ ਦਾ ਪੋਤਾ ਤਾਂ ਮੈਨੂੰ ਪਤਾ ਸੀ ਕਿ ਜਦੋਂ ਬਿਜਲੀ ਆਉਂਦੀ ਹੁੰਦੀ ਤੇ ਕਿਸ ਤਰ੍ਹਾਂ ਵਾਜਾਂ ਪੈਣੀਆਂ ਤੇ ਅਸੀਂ ਜਾ ਕੇ ਬੱਤੀ ਜਿਹੜੀ ਚਾਲੂ ਕਰਨੀ। ਪਰ ਕਹਿੰਦੇ Aam Aadmi Party ਦੀ ਸਰਕਾਰ 'ਚ ਅਸੀਂ ਅੱਠ ਘੰਟੇ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦੇਣੀ ਹੈ ਤਾਂ ਜੋ ਕਿਸੇ ਵੀ ਕਿਸਮ ਦਾ ਜਿਹੜਾ ਕਿਸਾਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਇਹ ਬਿਆਨ ਰੋਜ਼ ਛਪਦੇ ਵੀ ਆ ਤੇ ਟੀਵੀ ਚੈਨਲ ਦੇ ਉੱਤੇ, ਸੋਸ਼ਲ ਮੀਡੀਆ ਤੇ ਆਉਂਦੇ ਵੀ ਆ। ਪਰ ਸੱਚਾਈ ਇਹ ਹੈ ਸਿੱਧੂ ਸਾਹਿਬ ਕਿ ਅੱਠ ਘੰਟੇ ਜਿੱਥੇ ਬਿਜਲੀ ਦੇਣ ਦੇ ਸਰਕਾਰ ਦਾਅਵੇ ਕਰ ਰਹੀ ਆ, ਉੱਥੇ ਕੇਵਲ ਤੇ ਕੇਵਲ ਕਿਸਾਨਾਂ ਨੂੰ ਚਾਰ ਤੋਂ ਪੰਜ ਘੰਟੇ ਜਿਹੜੀ ਬਿਜਲੀ ਆ ਉਹ ਦਿੱਤੀ ਜਾ ਰਹੀ ਆ, ਉਹ ਵੀ ਕਿਸ਼ਤਾਂ ਦੇ ਵਿੱਚ, ਜਿਸ ਦੇ ਕਾਰਨ ਝੋਨੇ ਦੀ ਫਸਲ ਜਿਹੜੀ ਆ ਕਈ ਵਾਰੀ ਉਹ ਸੋਕੇ ਦਾ ਕਾਰਨ ਜਿਹੜਾ ਉਹ ਬਣਦੀ ਪਈ ਆ। ਬਾਰਿਸ਼ਾਂ ਦਾ ਜਿਹੜਾ ਮਾਹੌਲ ਆ ਉਹ ਪੂਰਨ ਤੌਰ ਤੇ ਪੈ ਨਹੀਂ ਰਿਹਾ। ਇਹ ਤਾਂ ਹੋ ਗਈ ਕਿਸਾਨਾਂ ਦਾ ਸੰਬੰਧ। ਦੂਜੇ ਪਾਸੇ ਜਿਹੜੇ ਅਣ ਐਲਾਨੇ ਕੱਟ ਨੇ ਜਿਹੜੀ ਸ਼ਹਿਰੀ ਖੇਤਰ ਵਿੱਚ ਸਿੱਧੂ ਸਾਹਿਬ ਲੱਗ ਰਹੇ ਆ ਇਸ ਗਰਮੀ ਦੇ ਮੌਸਮ ਵਿੱਚ, ਜਦੋਂ ਚਮਾਸਾ ਪੂਰਨ ਤੌਰ ਤੇ ਲੋਕਾਂ ਦੀ ਜਾਨ ਕੱਢਦਾ ਪਿਆ, ਉਸ ਵਕਤ ਅਣ ਐਲਾਨੇ ਕੱਟਾਂ ਨੇ ਵੀ ਲੋਕਾਂ ਦਾ ਲੱਕ ਜਿਹੜਾ ਤੋੜਤਾ ਤੇ ਸਰਕਾਰ ਦੇ ਦਾਅਵੇ ਦੀ ਜਿਹੜੀ ਫੂਕ ਜਿਹੜੀ ਆ ਉਹ ਕੱਢ ਕੇ ਰੱਖ ਦਿੱਤੀ ਹੈ। ਹੁਣ ਕੱਲ੍ਹ ਦੇ Bhagwant Maan ਹੋਣਾ ਜਦੋਂ ਮਾਤਰ ਦੇ ਜਿਹੜਾ ਬਨਵਾਰੀ ਲਾਲ ਪੁਰੋਹਿਤ ਉਹਨਾਂ ਨੇ ਇੱਕ ਜਾਣ ਲੱਗੇ ਇਹ ਵੀ ਗੱਲ ਕਹੀ, ਅਧਿਕਾਰੀਆਂ ਨੂੰ ਮੰਤਰੀਆਂ ਦੀ ਸੁਣਨੀ ਚਾਹੀਦੀ ਹੈ ਤੇ ਮੰਤਰੀਆਂ ਨੂੰ ਅਧਿਕਾਰੀਆਂ ਦੀ ਸੁਣਨੀ ਚਾਹੀਦੀ ਹੈ ਤਾਂ ਜੋ ਲੋਕ ਕਿਸੇ ਕਿਸਮ ਨਾਲ ਪ੍ਰਭਾਵਿਤ ਨਾ ਹੋਣ। ਤੇ ਸ਼ਾਇਦ ਉਹ ਜਿਹੜਾ ਇਸ਼ਾਰਾ ਕਰਕੇ ਗਏ ਆ ਇਸ ਖਬਰ ਦੇ ਵਿੱਚ ਸਿੱਧੂ ਸਾਹਿਬ ਸਾਹਮਣੇ ਆਉਂਦਾ ਕਿ ਜੇਕਰ ਮੁੱਖ ਮੰਤਰੀ ਜਾਂ ਸਰਕਾਰ ਇੰਨੀ ਗੱਲ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਅੱਠ ਘੰਟੇ ਨਿਰਵਿਘਨ ਬਿਜਲੀ ਦਿੱਤੀ ਜਾਵੇ, ਤਾਂ ਜੇਕਰ ਬਿਜਲੀ ਦੇ ਵਿੱਚ ਕੱਟ ਲੱਗਦੇ ਆ ਤਾਂ ਪਾਵਰਕਾਮ ਦੇ ਫਿਰ ਅਧਿਕਾਰੀ ਜ਼ਿੰਮੇਵਾਰ ਨੇ, ਤਾਂ ਫਿਰ ਇਹ ਸਾਫ਼ ਜ਼ਾਹਿਰ ਹੁੰਦਾ ਕਿ ਪਾਵਰਕਾਮ ਦੇ ਅਧਿਕਾਰੀਆਂ ਦੇ ਉੱਤੇ ਸ਼ਾਇਦ ਉਹਨਾਂ ਦਾ ਕੋਈ ਵੀ ਕੰਟਰੋਲ ਜਿਹੜਾ ਉਹ ਨਹੀਂ ਹੈਗਾ। ਇਹ ਉਹਨਾਂ ਦੇ ਆਪਣੀ ਗੱਲ ਹੈ। ਪਰ ਜੇਕਰ ਤੁਸੀਂ ਕਿਸਾਨਾਂ ਨੂੰ ਇਹ ਐਲਾਨ ਕਰ ਚੁੱਕੇ ਜੇ ਕਿ ਹਾਂ ਭਈ ਅਸੀਂ ਨਿਰਵਿਘਨ ਬਿਜਲੀ ਦਾਂਗੇ ਤੇ ਇਸ ਦੇ ਉਲਟ ਇਹੋ ਜਿਹਾ ਤਕਾਜ਼ਾ ਸਾਹਮਣੇ ਆ ਰਿਹਾ, ਤਾਂ ਸੁਭਾਵਿਕ ਹੈ ਕਿਸਾਨਾਂ ਦੇ ਵਿੱਚ ਸਿੱਧੂ ਸਾਹਿਬ ਗੁੱਸੇ ਦੀ ਲਹਿਰ ਤਾਂ ਪੈਦਾ ਹੋਵੇਗੀ ਹੋਵੇਗੀ। ਹੁਣ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਗਰੁੱਪ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ, ਕਿਸਾਨ ਜਥੇਬੰਦੀਆਂ ਵੱਲੋਂ ਬਿਜਲੀ ਬੋਰਡ ਦੇ ਵਿਭਾਗਾਂ ਨੂੰ ਜਿਹੜਾ ਮੰਗ ਪੱਤਰ ਆ ਉਹ ਵੀ ਦੇਖੇ ਜਿਹੜੇ ਦਿੱਤੇ ਗਏ ਆ, ਤਾਂ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਜੇਕਰ ਪਾਵਰਕਾਮ ਦੇ ਅਧਿਕਾਰੀਆਂ ਨੇ ਇਲਾਕੇ ਵਿੱਚ ਅੱਠ ਘੰਟੇ ਜਿਹੜੀ ਬਿਜਲੀ ਦੀ ਸਪਲਾਈ ਨਾ ਦਿੱਤੀ ਤਾਂ ਉਹ ਸੰਘਰਸ਼ ਤਾਂ ਕਰ ਸਕਦੇ ਆ ਤੇ ਇਸ ਤੋਂ ਇਲਾਵਾ ਹੋਰ ਵੀ ਤਿੱਖਾ ਉਹ ਕੋਈ ਜਿਹੜਾ ਫੈਸਲਾ ਲੈਣ ਵਾਸਤੇ ਮਜਬੂਰ ਹੋਣਗੇ। ਸੋ ਸਿੱਧੂ ਸਾਹਿਬ, ਇਹ ਤੇ ਚਾਹੀਦਾ ਕਿ ਜੇਕਰ Bhagwant Maan ਹੁਣੀ ਲੋਕਾਂ ਨਾਲ ਇਹ ਦਾਅਵੇ ਜਾਂ ਵਾਅਦੇ ਕਰਦੇ ਕਿ ਅਸੀਂ ਨਿਰਵਿਘਨ ਬਿਜਲੀ ਦੇਣੀ ਹੈ, ਤਾਂ ਫਿਰ ਜ਼ਿੰਮੇਵਾਰੀ ਜ਼ਰੂਰ ਨਿਰਧਾਰਤ ਕਰ ਦੇਣੀ ਚਾਹੀਦੀ ਹੈ ਕਿ ਹਾਂ ਵੀ ਇਹ ਜ਼ਿੰਮੇਵਾਰੀ ਹੈ ਤੇ ਜੇਕਰ ਜ਼ਿੰਮੇਵਾਰੀ ਨਹੀਂ ਹੋਈ ਤਾਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਜਿਹੜੀ ਕਾਰਵਾਈ ਜ਼ਰੂਰ ਹੋਊਗੀ। ਖੈਰ ਹੁਣ ਦੇਖੋ ਕਿ ਅਗਲੇ ਦਿਨਾਂ 'ਚ ਕੀ ਹੁੰਦਾ ਹੈਗਾ। ਜੀ
ਚਲੋ, ਉਧਰ ਦਿੱਲੀ ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ 'ਚ ਬੰਦ ਅਰਵਿੰਦ ਕੇਜਰੀਵਾਲ ਜਿਹੜੇ ਆ, ਉਹਨਾਂ ਦੇ ਹੱਕ ਦੇ ਵਿੱਚ ਕੱਲ ਪੰਜਾਬ ਦੇ ਕੁਝ ਐਮਐਲਏ ਮੰਤਰੀਆਂ ਨੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ। ਹਾਲਾਂਕਿ ਮਸਲਾ ਅਦਾਲਤ ਦੇ ਵਿੱਚ ਹੈ, ਜਦੋਂ ਦੂਜਿਆਂ ਦੇ ਵਿਰੋਧੀਆਂ ਦੀ ਗੱਲ ਆਉਂਦੀ ਹੈ ਤਾਂ ਉਦੋਂ ਕਹਿ ਦਿੰਦੇ ਆ ਜੀ ਮਸਲਾ ਅਦਾਲਤ ਦੇ ਵਿੱਚ ਹੈ, ਤੇ ਹੁਣ ਇੱਥੇ ਵੀ ਮਸਲਾ ਅਦਾਲਤ ਦੇ ਵਿੱਚ ਹੈ ਤੇ ਫੈਸਲਾ ਅਦਾਲਤ ਨੇ ਕਰਨਾ, ਰੋਸ ਪ੍ਰਦਰਸ਼ਨ ਹੋਣਾ ਕੁਝ ਨਹੀਂ। ਇਹੀ ਜੇ ਕਿਤੇ ਇਹੀ ਟਾਈਮ ਜਿਹੜਾ ਆਏ ਹੋਏ ਐਮਐਲਏ ਮੰਤਰੀ ਲੋਕਾਂ ਦੀ ਸੇਵਾ ਦੇ ਵਿੱਚ ਲਾਉਣ ਤੇ ਮੈਨੂੰ ਲੱਗਦਾ ਕੰਮ ਠੀਕ ਨਹੀਂ ਰਹਿਣ ਵਾਲਾ। ਤੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੀ ਪ੍ਰਦਰਸ਼ਨ ਕਰਕੇ ਕੱਲ ਕੀ ਫਰਕ ਪਿਆ ਜੀ?
ਆ ਸਿੱਧੂ ਸਾਹਿਬ, ਚਲੋ ਪ੍ਰਦਰਸ਼ਨ ਕੀਤਾ ਹੋਊਗਾ, ਜ਼ਰੂਰ ਕੀਤਾ ਹੋਊਗਾ। ਪ੍ਰਦਰਸ਼ਨ ਤਾਂ ਤਾਂ ਪ੍ਰਭਾਵਸ਼ਾਲੀ ਆਪਣਾ ਉਹ ਰੂਪ 'ਚ ਹੋ ਸਕਦਾ ਜਾਂ ਤਾਂ ਪ੍ਰਭਾਵ ਛੱਡਦਾ ਕਿ ਜੇਕਰ ਉਹਦੇ 'ਚ ਉਸ ਪ੍ਰਦਰਸ਼ਨ ਦੇ ਵਿੱਚ ਜ਼ਮੀਨੀ ਪੱਧਰ ਤੇ ਜੁੜੇ ਹੋਏ ਲੋਕ, ਤੁਹਾਨੂੰ ਪਿਆਰ ਕਰਨ ਵਾਲੇ ਵਲੰਟੀਅਰ ਸ਼ਾਮਲ ਤਾਂ ਤਾਂ ਉਹ ਪ੍ਰਦਰਸ਼ਨ ਹੁੰਦਾ ਵੀ ਹੈ। ਪਰ ਇਹ ਜਿਹੜਾ ਮੋਹਾਲੀ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਇਹਦੇ ਵਿੱਚ ਸਿਰਫ ਤੇ ਸਿਰਫ ਮੰਤਰੀ ਸ਼ਾਮਲ ਸੀ ਜਾਂ ਵਿਧਾਇਕ ਜਿਹੜੇ ਸ਼ਾਮਲ ਸੀ ਤੇ ਪ੍ਰਦਰਸ਼ਨ ਜਿਹੜਾ ਉਹਨਾਂ ਨੇ ਸ਼ਾਂਤਮਈ ਕੀਤਾ। ਚਲੋ ਕਰ ਲਓ, ਵਧੀਆ ਡਰਾਮਾ ਹੈਗਾ। ਇਹ ਮੈਂ ਡਰਾਮਾ ਹੀ ਕਹਾਂਗਾ, ਕਿਉਂਕਿ ਜਦੋਂ ਨਾ ਤਾਂ ਤੁਸੀਂ ਕਿਸੇ ਸਰਕਾਰ ਕਿਹਨਾਂ ਦੀ ਸਰਕਾਰ ਤੁਹਾਡੀ ਆਪਣੀ ਹੈਗੀ। ਜੇਕਰ ਤੁਸੀਂ ਵਾਕਈ ਪ੍ਰਦਰਸ਼ਨ ਕਰਦਾ ਫਿਰ ਦਿੱਲੀ ਭਾਜਪਾ ਦੇ ਜਾ ਕੇ ਦਫ਼ਤਰ ਦੇ ਸਾਹਮਣੇ ਕਰੋ, ਦਿੱਲੀ ਦੇ ਵਿੱਚ ਕਰੋ, ਪੰਜਾਬ ਦੇ ਵਿੱਚ ਤਾਂ ਕਰਦਾ ਕੋਈ ਮੰਤਵ ਨਹੀਂ। ਆਪਣੀ ਹੀ ਸਰਕਾਰ ਦੇ ਖਿਲਾਫ ਤੁਸੀਂ ਆਪਣਾ ਹੀ ਪ੍ਰਦਰਸ਼ਨ ਕਰ ਰਹੇ ਹੋ। ਕਹਿ ਤੇ ਇੰਨੀ ਗੱਲ ਰਹੇ ਜੇ ਕਿ ਕੇਜਰੀਵਾਲ ਦੇ ਹੱਕ 'ਚ ਅਸੀਂ ਉਤਰ ਰਹੇ ਹਾਂ। ਕੇਜਰੀਵਾਲ ਦੇ ਉੱਤੇ ਤਾਂ ਇੱਕ ਪਾਸੇ ਸੀਬੀਆਈ ਨੇ, ਦੂਜੇ ਪਾਸੇ ਈਡੀ ਪਹਿਲਾਂ ਹੀ ਕਾਰਵਾਈ ਜਿਹੜੀ ਉਹ ਕਰ ਚੁੱਕੀ ਹੈ। ਕੱਲ੍ਹ Bhagwant Maan ਹੋਣਾ ਨੇ ਵੀ ਜਾ ਕੇ ਦਿੱਲੀ ਦੇ ਵਿੱਚ ਜਾ ਕੇ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਕੀਤਾ। ਕਹਿਣ ਦਾ ਅਰਥ ਹੈ ਕਿ ਇਹੋ ਜਿਹੇ ਪ੍ਰਦਰਸ਼ਨ ਕਰਨ ਦਾ ਫਾਇਦਾ ਕੀ, ਇਸ ਦਾ ਲਾਭ ਕੀ? ਕੇਵਲ ਤੇ ਕੇਵਲ ਆਪਣੀ ਸਿਆਸੀ ਚਮਕ ਨੂੰ ਵਧਾਉਣ ਕਰਕੇ ਹੀ ਮੇਰਾ ਖਿਆਲ ਇਹ Bhagwant Maan ਹੋਣਾ ਵੱਲੋਂ ਇਹ ਕੁਝ ਕੀਤਾ ਜਾ ਰਿਹਾ, ਕਿਉਂਕਿ ਜਦੋਂ ਮੈਟਰ 'ਚ ਸਬ ਜੂਡੀਸ ਹੋਵੇ, ਮੈਟਰ ਅਦਾਲਤ ਵਿੱਚ ਹੋਵੇ, ਤਾਂ ਉਹ ਵੀ ਦੇਸ਼ ਦੀਆਂ ਪ੍ਰਮੁੱਖ ਏਜੰਸੀਆਂ ਨੇ ਜਦੋਂ ਉਸ ਦੀ ਜਾਂਚ ਕੀਤੀ ਹੋਵੇ, ਤਾਂ ਫਿਰ ਅਜਿਹੇ ਪ੍ਰਦਰਸ਼ਨ ਕੇਵਲ ਤੇ ਕੇਵਲ ਆਪਣੀ ਅਸੀਂ ਕਹਿ ਸਕਦੇ ਸ਼ਾਨ ਸ਼ੌਕਤ ਨੂੰ ਵਿਖਾਉਣ ਵਾਸਤੇ ਕੀਤੇ ਜਾਂਦੇ ਆ। ਅਸਲ ਮੁੱਦਿਆਂ ਦੇ ਉੱਤੇ ਮੇਰਾ ਖਿਆਲ ਧਿਆਨ ਭਟਕਾਉਣ ਦੀ ਗੱਲ ਜਿਹੜੀ ਉਹ ਸਿੱਧੂ ਸਾਹਿਬ ਹੁੰਦੀ ਆ। ਖੈਰ, ਇਹਨਾਂ ਦਾ ਆਪਣਾ ਮੰਤਰੀ, ਆਪਣੇ ਇਹਨਾਂ ਦੇ ਮੁੱਖ ਮੰਤਰੀ, ਆਪਣੇ ਸੁਪਰੀਮੋ, ਆਪਣੇ ਇਹਨਾਂ ਦੇ ਵਿਧਾਇਕ ਸੀ, ਜੋ ਮਰਜ਼ੀ ਕਰਨ। ਪਰ ਇਹੋ ਜਿਹੇ ਜਿਹੜੇ ਅਸੀਂ ਕਹਿ ਸਕਦੇ ਜਿਹੜੇ ਪ੍ਰਦਰਸ਼ਨ ਨੇ ਤਾਂ ਪ੍ਰਭਾਵਸ਼ਾਲੀ ਆ ਜੇਕਰ ਆਮ ਲੋਕ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ ਇਹਨਾਂ ਦੇ ਨਾਲ ਜੁੜਦੇ ਹੋਣ। ਜੀ,
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਿੰਦਰ ਜੀ।